ਪਹਿਲਾਂ ਤਾਂ ਇਹ ਸੋਚਦੇ ਹੋਣਗੇ ਲੋਕ ਵੀ ਜਿਮਨੀ ਚੋਣਾਂ ਜੀ, ਸਿਮਰਨਜੀਤ ਸਿੰਘ ਮਾਨ ਨੂੰ ਕਦੇ ਨਹੀਂ ਜਿਤਾਇਆ, ਇੱਕ ਤਰਸ ਦੇ ਆਧਾਰ ਤੇ ਵੀ ਵੋਟ ਪਾਉਣ ਦੀਆਂ ਚਰਚਾਵਾਂ ਜੀਆਂ ਹੋ ਰਹੀਆਂ ਤੇ ਗੱਲਬਾਤ ਸਾਹਮਣੇ ਆ ਰਹੀ ਸੀ।
ਉਹ ਤਿੰਨ ਮਹੀਨਿਆਂ ਨੇ ਹੀ ਪੰਜਾਬ ਦੇ ਵਿੱਚ ਉਸ ਵੱਡੇ ਫੇਰ ਬਦਲ ਦੀ ਜਿਹੜੀ ਅਸਲ ਤਸਵੀਰ ਸੀਗੀ, ਉਹ ਸਾਰੀ ਦੁਨੀਆ ਦੇ ਸਾਹਮਣੇ ਪੇਸ਼ ਕਰ ਦਿੱਤੀ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਮਨੀ ਚੋਣ ਮੁੱਖ ਮੰਤਰੀ ਦੇ ਹਲਕੇ ਦੇ ਵਿੱਚੋਂ ਜਿਤਾ ਕੇ। ਸੰਗਰੂਰ ਸੀਟ ਦੇ ਉੱਪਰੋਂ ਵੱਡੇ ਫਰਕ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਰੀਆਂ ਪਾਰਟੀਆਂ ਨੂੰ ਲਤਾੜਦੇ ਹੋਏ ਜਿੱਤ ਪ੍ਰਾਪਤ ਕਰਨਗੇ। ਭਗਵੰਤ ਮਾਨ ਇੰਨਾ ਕੁ ਡਰ ਗਿਆ ਵੀ ਉਹਨੂੰ ਸੈਂਟਰ ਦੇ ਨਾਲ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਐਨਐਸਏ ਲਾਉਣਾ ਪਿਆ, ਜਿਹਨੂੰ ਕਿ ਅੱਜ ਸਾਡੇ ਪੰਜਾਬ ਦਾ ਬੱਚਾ ਬੱਚਾ ਚੰਗੀ ਤਰ੍ਹਾਂ ਸਮਝਦਾ ਹੈਗਾ ਵੀ ਭਗਵੰਤ ਮਾਨ ਅੱਜ ਕਿਹਦਾ ਹੱਥ ਠੋਕਾ ਬਣਿਆ ਹੋਇਆ। ਸੁਖਪਾਲ ਸਿੰਘ ਖਹਿਰਾ ਨੂੰ ਮੇਰਾ ਸਵਾਲ ਹੈ ਜੀ ਤੁਹਾਡੀ ਮਾਧਿਅਮ ਦੇ ਜ਼ਰੀਏ ਵੀ ਸੁਖਪਾਲ ਸਿੰਘ ਖਹਿਰਾ ਨੂੰ ਲੋਕ ਸਭਾ ਚੋਣ ਲੜਨ ਦੀ ਕੀ ਜ਼ਰੂਰਤ ਪੈ ਗਈ ਸੀ? ਭਗਵੰਤ ਮਾਨ ਇੱਕ ਗੱਲ ਕਹਿੰਦਾ ਹੁੰਦਾ ਸੀਗਾ, ਕਹਿੰਦਾ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਉਹ ਗੱਲਾਂ ਅੱਜ ਭਗਵੰਤ ਮਾਨ ਨਾਲ ਵੀ ਹੋਣ ਲੱਗੀਆਂ ਹੋਈਆਂ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਅਤੇ ਬੀਜੇਪੀ ਦੇ ਉਮੀਦਵਾਰਾਂ ਦਾ ਲਗਾਤਾਰ ਘਿਰਾਓ ਕਰ ਰਹੇ ਨੇ ਭਾਰਤੀ ਕਿਸਾਨ ਜਥੇਬੰਦੀਆਂ ਦੇ ਆਗੂ, ਕਿਉਂਕਿ ਭਾਰਤੀ ਕਿਸਾਨ ਜਥੇਬੰਦੀਆਂ ਨੇ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਅਸੀਂ ਬੀਜੇਪੀ ਆਗੂਆਂ ਦਾ ਵਿਰੋਧ ਪ੍ਰਦਰਸ਼ਨ ਕਰਾਂਗੇ ਜਦੋਂ ਪਿੰਡਾਂ 'ਚ ਆਉਣਗੇ, ਜਦੋਂ ਸ਼ਹਿਰਾਂ 'ਚ ਆਉਣਗੇ। ਅਤੇ ਉਸ ਤੋਂ ਬਾਅਦ ਦੀ ਤਸਵੀਰ ਵੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਸੰਗਰੂਰ ਸੀਟ ਦੀ ਗੱਲ ਕਰਾਂਗੇ। ਸੰਗਰੂਰ ਸੀਟ ਤੇ ਹੁਣ ਇੱਕ ਗੱਲਬਾਤ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਤੋਂ ਅਰਵਿੰਦ ਖੰਨਾ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਸਾਰੀਆਂ ਪਾਰਟੀਆਂ ਨੇ ਜ਼ਿਲ੍ਹਾ ਸੰਗਰੂਰ, ਲੋਕ ਸਭਾ ਹਲਕਾ ਸੰਗਰੂਰ ਆ, ਉਸ ਤੇ ਆਪਣੇ ਉਮੀਦਵਾਰ ਮੈਦਾਨ 'ਚ ਲੈ ਆਈਆਂ ਨੇ ਪਾਰਟੀਆਂ, ਪਰ ਬੀਜੇਪੀ ਬੀਜੇਪੀ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ। ਤੇ ਹੁਣ ਚਰਚਾਵਾਂ ਹੋ ਰਹੀਆਂ ਨੇ ਕਿ ਇੱਕ ਦੋ ਦਿਨਾਂ ਦੇ ਵਿੱਚ ਬੀਜੇਪੀ ਆਪਣੇ ਉਮੀਦਵਾਰ, ਰਹਿੰਦੇ ਉਮੀਦਵਾਰ ਨੇ, ਉਹਨਾਂ ਦਾ ਐਲਾਨ ਕਰੇਗੀ ਤੇ ਸੰਗਰੂਰ ਤੋਂ ਅਰਵਿੰਦ ਖੰਨਾ ਹੋ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸ਼ਹਿਰੀ ਪ੍ਰਧਾਨ ਹਰਭਜਨ ਸਿੰਘ ਹੈਪੀ ਸਾਡੇ ਨਾਲ ਮੌਜੂਦ ਨੇ। ਹੈਪੀ ਜੀ, ਕਿਵੇਂ ਦੇਖਦੇ ਹੋ ਜਿਹੜੀਆਂ ਚੋਣਾਂ ਦੀ ਤਸਵੀਰ ਆ, ਇੱਕ ਸਾਰੇ ਉਮੀਦਵਾਰਾਂ ਦੇ ਐਲਾਨ ਹੋਏ ਨੇ ਤੇ ਅਰਵਿੰਦ ਖੰਨਾ ਦੀਆਂ ਚਰਚਾਵਾਂ ਹੋ ਰਹੀਆਂ ਨੇ ਕਿ ਬੀਜੇਪੀ ਤੋਂ ਉਹ ਉਮੀਦਵਾਰ ਹੋ ਸਕਦੇ ਨੇ। ਪਹਿਲਾਂ ਤਾਂ ਬੀਜੇਪੀ ਨੇ ਨਾ ਲੇਟ ਕਿਉਂ ਕੀਤਾ? ਕੀ ਲੱਗਦਾ ਤੁਹਾਨੂੰ, ਬੀਜੇਪੀ ਇਹੀ ਸੋਚੀ ਜਾਂਦੀ ਹੈ ਵੀ ਕਿਸ ਤਰੀਕੇ ਨਾਲ ਅਸੀਂ ਐਲਾਨ ਕਰੀਏ ਤੇ ਕਿਸ ਤਰੀਕੇ ਨਾਲ, ਕਿਉਂਕਿ ਵਿਰੋਧਤਾ ਤੋਂ ਉਮੀਦਵਾਰ ਵੀ ਡਰਦੇ ਹੋਣਗੇ?
ਦੇਖੋ ਜੀ, ਜਿਹੜੀ ਬੀਜੇਪੀ ਦੀ ਤੁਸੀਂ ਗੱਲ ਕੀਤੀ ਹੈ ਮਾਝਾ ਸਾਹਿਬ, ਵੀ ਹੁਣ ਤੱਕ ਸੰਗਰੂਰ ਸੀਟ ਦੇ ਉੱਪਰ ਉਹਨਾਂ ਨੇ ਆਪਣਾ ਉਮੀਦਵਾਰ ਨਹੀਂ ਉਤਾਰਿਆ ਹੈਗਾ। ਇੱਕ ਪਾਸੇ ਮੋਦੀ ਸਾਹਿਬ ਕਹਿੰਦੇ ਨੇਗੇ ਵੀ ਅਬ ਕੀ ਬਾਰ ਚਾਰ ਸੌ ਪਾਰ, ਪਰ ਦੂਸਰੇ ਪਾਸੇ ਉਹਨਾਂ ਤੋਂ ਆਪਣੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਐਲਾਨ ਨਹੀਂ ਹੋ ਰਿਹਾ। ਚਰਚਾਵਾਂ ਹੋ ਰਹੀਆਂ ਨੇ ਵੀ ਅਰਵਿੰਦ ਖੰਨਾ ਇੱਥੋਂ ਉਮੀਦਵਾਰ ਹੋ ਸਕਦੇ ਨੇ, ਚਰਚਾ ਦੇ ਵਿੱਚ ਨਾਮ ਹੈ ਕੇਵਲ ਸਿੰਘ ਢਿੱਲੋਂ ਹੋ ਸਕਦੇ ਨੇ, ਹੋਰ ਨਾਮ ਵੀ ਚਰਚਾ ਦੇ ਵਿੱਚ ਨੇ। ਪਰ ਸੱਚਾਈ ਇਹ ਆ ਗਰਾਊਂਡ ਲੈਵਲ ਦੇ ਉੱਪਰ ਬੀਜੇਪੀ ਦੀ ਵੀ ਕੋਈ ਵੀ ਲੀਡਰ ਜਿਹੜਾ ਹੈਗਾ ਉਹ ਸੰਗਰੂਰ ਦੀ ਟਿਕਟ ਲੈਣ ਨੂੰ ਤਿਆਰ ਨਹੀਂ ਹੈਗਾ।
ਠੀਕ ਹੈ।
ਜਿਹਨੂੰ ਵੀ ਕਿਸੇ ਨੂੰ ਟਿਕਟ ਮਿਲੂਗੀ, ਉਹ ਧੱਕੇ ਦੇ ਨਾਲ ਥੋਪੀ ਜਾਊਗੀ।
ਠੀਕ ਹੈ, ਹੁਣ ਜਾਣੀ ਕਿ ਕੰਮ ਇਹੀ ਚੱਲ ਰਿਹਾ, ਜਿਵੇਂ ਤੁਸੀਂ ਕੇਵਲ ਸਿੰਘ ਢਿੱਲੋਂ ਦੀ ਗੱਲ ਕਰਦੇ ਹੋ, ਜੇ ਕੋਈ ਮਨ ਮਰਜ਼ੀ ਨਾਲ ਲੈਣਾ ਚਾਹੁੰਦਾ ਤਾਂ ਅੱਜ ਤੋਂ ਇੱਕ ਮਹੀਨਾ ਪਹਿਲਾਂ ਜਾਂ ਪੰਦਰਾਂ ਦਿਨ ਪਹਿਲਾਂ ਅਨਾਉਂਸ ਹੋਏ ਜਾਣੀ।
ਦੇਖੋ ਜੀ, ਅਗਰ ਮਨਮਰਜ਼ੀ ਨਾਲ ਜਾਂ ਚਾਅ ਦੇ ਨਾਲ ਜੇ ਕਿਸੇ ਨੇ ਲੈਣੀ ਹੁੰਦੀ ਤਾਂ ਬੀਜੇਪੀ ਕੋਲੇ ਕੋਈ ਲੀਡਰਾਂ ਦੀ ਘਾਟ ਨਹੀਂ ਸੀਗੀ।
ਠੀਕ ਹੈ।
ਪਰ ਜਿਹੜਾ ਗਰਾਊਂਡ ਲੈਵਲ ਦਾ ਚੈੱਕਅਪ ਜਿਹੜਾ ਹੈਗਾ ਬੀਜੇਪੀ ਨੇ ਕੀਤਾ ਹੈਗਾ, ਜਿਹੜਾ ਪਿਛਲੇ ਸਮੇਂ ਦੇ ਦੌਰਾਨ ਸੀਨ ਹੋਏ ਨੇਗੇ ਕਿਸਾਨੀ ਸੰਘਰਸ਼ ਦੇ ਨਾਲ ਲਾ ਲਓ ਆਪਾਂ, ਕਿਸਾਨ ਭਰਾਵਾਂ ਦੇ ਨਾਲ ਜੋ ਤਸ਼ੱਦਦ ਹੋਏ ਨੇਗੇ ਆਪਣੇ ਦੇਸ਼ ਦੇ ਵਿੱਚ, ਪੰਜਾਬ ਦੇ ਸਮੇਤ ਸਾਰੇ ਕਿਤੇ ਹੀ ਤਸ਼ੱਦਦ ਕਿਸਾਨਾਂ ਦੇ ਨਾਲ ਹੋਏ ਨੇ, ਜਿਹਦੇ ਨਾਲ ਕਿ ਆਮ ਪਬਲਿਕ ਨੂੰ ਵੀ ਜਿਹੜਾ ਹੈਗਾ ਇਸ ਗੱਲ ਦਾ ਰੋਸ ਹੈਗਾ ਵੀ ਸਾਡੇ ਜਿਹੜਾ ਦੇਸ਼ ਦਾ ਅੰਨਦਾਤਾ ਹੈਗਾ ਉਹਦੀ ਜਿਹੜੀ ਦੁਰਦਸ਼ਾ ਕੀਤੀ ਆ, ਵੀ ਉਸ ਦਾ ਜਿਹੜਾ ਖਾਮਿਆਜਾ ਹੈਗਾ ਉਹ ਬੀਜੇਪੀ ਨੂੰ ਭੁਗਤਣਾ ਹੀ ਪੈਣਾ ਜੀ।
ਬਿਲਕੁਲ। ਬਾਕੀ ਕਿਵੇਂ ਦੇਖਦੇ ਹੋ ਤੁਸੀਂ, ਬੀਜੇਪੀ ਪਹਿਲਾਂ ਦੋ ਸੀਟਾਂ ਤਿੰਨ ਸੀਟਾਂ ਲੈ ਕੇ ਜਾਂਦੀ ਸੀ, ਸ਼੍ਰੋਮਣੀ ਅਕਾਲੀ ਦਲ ਅਲਾਇੰਸ ਹੁੰਦਾ ਸੀ, ਇਸ ਵਾਰ ਅਨੁਮਾਨ ਕੀ ਲਿਆਇਆ ਜਾਂਦਾ, ਜਿਵੇਂ ਵਿਰੋਧਤਾ ਚੱਲ ਰਹੀ ਹੈ ਵੀ ਪੰਜਾਬ ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਬੀਜੇਪੀ ਲਿਜਾ ਸਕਦੀ ਹੈ?
ਦੇਖੋ ਜੀ, ਜਿਹੜੀ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਹੈ ਜੀ, ਜਦੋਂ ਇਹਨਾਂ ਦਾ ਗੱਠਜੋੜ ਹੁੰਦਾ ਸੀ ਤਾਂ ਉਹ ਇਹ ਕਹਿੰਦੇ ਹੁੰਦੇ ਸੀ ਸਾਡਾ ਨੌ ਮਾਸ ਦਾ ਰਿਸ਼ਤਾ ਹੈ ਜੀ, ਪਰ ਨੌ ਮਾਸ ਨਾਲੋਂ ਕਦੋਂ ਅਲੱਗ ਹੋ ਗਿਆ ਉਹ ਕੁਝ ਨਹੀਂ ਪਤਾ ਚੱਲਿਆ। ਹੁਣ ਵੀ ਇਹ ਪਿਛਲੇ ਇੱਕ ਡੇਢ ਮਹੀਨੇ ਤੱਕ ਤਰਲੋ ਮੱਛੀ ਹੁੰਦੇ ਰਹੇ ਨੇ ਦੋਨੋਂ, ਬੀਜੇਪੀ ਵੀ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਾਦਲ, ਸੌਰੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੇ ਨੇਗੇ, ਇਹ ਤਰਲੋ ਮੱਛੀ ਹੁੰਦੇ ਰਹੇ ਨੇ ਵੀ ਅਸੀਂ ਕਿਤੇ ਨਾ ਕਿਤੇ ਇਕੱਠੇ ਹੋ ਜਾਈਏ। ਪਰ ਜਦੋਂ ਸੁਖਬੀਰ ਸਿੰਘ ਬਾਦਲ ਨੇ ਗਰਾਊਂਡ ਤੇ ਆ ਕੇ ਜਿਹੜੀ ਰਿਐਲਿਟੀ ਚੈੱਕ ਕੀਤੀ ਤਾਂ ਉਹਨੇ ਸੋਚਿਆ ਵੀ ਇਹਨਾਂ ਨਾਲੋਂ ਆਪਾਂ ਨੂੰ ਸਾਈਡ ਤੇ ਹੋਣਾ ਹੀ ਜਿਹੜਾ ਹੈਗਾ ਉਹ ਮੁਨਾਸਿਬ ਹੈਗਾ। ਤੇ ਬੀਜੇਪੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਦੋ ਜਾਂ ਤਿੰਨ ਸੀਟਾਂ ਤੇ ਅੱਗੇ ਆ ਜਾਂਦੀ ਸੀਗੀ, ਉਹ ਕਿਤੇ ਨਾ ਕਿਤੇ ਸਾਡੇ ਜਿਹੜੇ ਪੰਜਾਬੀ ਭਰਾ ਸੀਗੇ ਉਹਨਾਂ ਨੂੰ ਕਿਤੇ ਨਾ ਕਿਤੇ ਲੱਗਦਾ ਹੁੰਦਾ ਸੀਗਾ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਜੁੰਡਲੀ ਹੈਗੀ ਵੀ ਉਹ ਪੰਥ ਪ੍ਰਸਤ ਹੈਗੀ, ਪਰ ਉਹ ਆਪਾਂ ਨੂੰ ਸਭ ਨੂੰ ਪਤਾ ਹੈਗਾ ਵੀ ਕਿੰਨੀ ਕੁ ਉਹ ਪੰਥ ਪ੍ਰਸਤ ਪਾਰਟੀ ਸੀਗੀ ਜਾਂ ਕਿੰਨਾ ਕੁ ਉਹ ਪੰਥ ਬਾਰੇ ਸੋਚਦੇ ਸੀ ਜਾਂ ਉਹ ਆਪਣੇ ਪਰਿਵਾਰ ਬਾਰੇ ਸੋਚਦੇ ਸੀਗੇ। ਅੱਜ ਤੱਕ ਜੇ ਕਿਸੇ ਨੇ ਪੰਥ ਬਾਰੇ ਸੋਚਿਆ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਪ੍ਰਧਾਨ ਸਾਹਿਬ ਨੇਗੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇਗੇ, ਜਿਨ੍ਹਾਂ ਨੂੰ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਦੇ ਜਿੰਨਾ ਵੀ ਅੱਜ ਤੱਕ ਦਾ ਰਾਜਨੀਤਿਕ ਸਮਾਂ ਹੈਗਾ ਉਹਦੇ ਵਿੱਚ ਇੱਕ ਵੀ ਦਾਗ ਉਹਨਾਂ ਦੀ ਸ਼ਖਸੀਅਤ ਦੇ ਉੱਪਰ ਨਹੀਂ ਹੈਗਾ। ਕਿਸੇ ਵੀ ਤਰ੍ਹਾਂ ਦਾ ਉਹਨਾਂ ਨੇ ਕੋਈ ਲਾਲਚ ਦੇ ਵਿੱਚ ਆ ਕੇ ਕਦੇ ਵੀ ਆਪਣੀ ਕੌਮ ਦੇ ਨਾਲ ਜਾਂ ਜਿਹੜੀ ਉਹਨਾਂ ਨੇ ਆਪਣੀ ਪਾਰਟੀ ਬਣਾਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਪੰਥ ਦੇ ਨਾਲ ਕਦੇ ਵੀ ਅੱਜ ਤੱਕ ਗਦਾਰੀ ਨਹੀਂ ਕੀਤੀ ਹੈਗੀ।
ਠੀਕ ਹੈ, ਬਿਲਕੁਲ। ਸਰਦਾਰ ਸਿਮਰਨਜੀਤ ਸਿੰਘ ਮਾਨ ਲੜ ਰਹੇ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ। ਪਹਿਲਾਂ ਜਿਮਨੀ ਚੋਣ ਲੜੀ ਜਿਹ 'ਚ ਵੱਡਾ ਇੱਕ ਫੇਰ ਬਦਲ ਦੇਖਣ ਨੂੰ ਮਿਲਿਆ ਕਿ ਸਰਕਾਰ ਆਈ ਜੀ, ਨਵੀਂ ਸਰਕਾਰ ਆਮ ਆਦਮੀ ਪਾਰਟੀ, ਉਹਨਾਂ ਦੇ ਉਮੀਦਵਾਰ ਨੂੰ ਹਰਾਇਆ ਤਕਰੀਬਨ ਛੇ ਹਜ਼ਾਰ ਵੋਟ ਤੇ। ਤੇ ਹੁਣ ਅਨੁਮਾਨ ਕੀ ਲੱਗਦਾ ਵੀ ਜਿਵੇਂ ਦੀ ਵੇਵ ਉਦੋਂ ਚੇਂਜ ਹੋਈ ਆ, ਹੁਣ ਵੇਵ ਚੇਂਜ ਹੋਣ ਦੇ ਅਨੁਮਾਨ ਨੇ, ਜਾਂ ਹੁਣ ਸੰਗਰੂਰ ਵਾਲੇ ਕਿਹੜੇ ਮਤਲਬ ਉਮੀਦਵਾਰ ਨੂੰ ਜਿਤਾਉਣਾ ਚਾਹੁੰਦੇ ਨੇ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਜਿਹੜੀ ਵੇਵ ਦੀ ਗੱਲ ਤੁਸੀਂ ਕਰ ਰਹੇ ਹੋ ਵੀ ਜਿਮਨੀ ਚੋਣ ਦੇ ਵਿੱਚ ਵੇਵ ਆਈ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿੱਤ ਪ੍ਰਾਪਤ ਹੋਈ। ਹਾਲਾਂਕਿ ਤਿੰਨ ਮਹੀਨੇ ਪਹਿਲਾਂ ਪੰਜਾਬ ਦੇ ਵਿੱਚ ਵੱਡਾ ਫੇਰਬਦਲ ਹੋਇਆ ਸੀਗਾ, ਪਰ ਉਹ ਤਿੰਨ ਮਹੀਨਿਆਂ ਨੇ ਹੀ ਪੰਜਾਬ ਦੇ ਵਿੱਚ ਉਸ ਵੱਡੇ ਫੇਰਬਦਲ ਦੀ ਜਿਹੜੀ ਅਸਲ ਤਸਵੀਰ ਸੀਗੀ ਉਹ ਸਾਰੀ ਦੁਨੀਆ ਦੇ ਸਾਹਮਣੇ ਪੇਸ਼ ਕਰ ਦਿੱਤੀ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਮਨੀ ਚੋਣ ਮੁੱਖ ਮੰਤਰੀ ਦੇ ਹਲਕੇ ਦੇ ਵਿੱਚੋਂ ਜਿਤਾ ਕੇ।
ਠੀਕ ਹੈ।
ਇਸੇ ਤਰ੍ਹਾਂ ਹੀ ਇਹ ਵੀ ਇੱਕ ਹੁਣ ਮੈਂ ਇਹ ਕਹਿ ਸਕਦਾ ਵੀ ਵਰਲਡ ਰਿਕਾਰਡ ਹੀ ਸਥਾਪਿਤ ਹੋਊਗਾ। ਇਸ ਵਾਰ ਵੀ ਦੋ ਹਜ਼ਾਰ ਚੌਵੀ ਦੀ ਜਿਹੜੀ ਲੋਕ ਸਭਾ ਦੀ ਚੋਣ ਹੈਗੀ, ਸੰਗਰੂਰ ਸੀਟ ਦੇ ਉੱਪਰੋਂ ਵੱਡੇ ਫਰਕ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਰੀਆਂ ਪਾਰਟੀਆਂ ਨੂੰ ਲਤਾੜਦੇ ਹੋਏ ਜਿੱਤ ਪ੍ਰਾਪਤ ਕਰਨਗੇ ਔਰ ਮੁੱਖ ਮੰਤਰੀ ਦੇ ਗੜ੍ਹ ਦੇ ਵਿੱਚ ਝੰਡਾ ਹੈ ਜਿਹੜਾ ਉਹ ਦੁਬਾਰਾ ਜਿੱਤ ਦਾ ਗੱਡਣਗੇ।
ਨਹੀਂ, ਕਿਉਂ ਹਰਭਜਨ ਜੀ, ਕਿਉਂ, ਕੀ ਕਾਰਨ ਨੇ? ਕੀ ਲੋਕਾਂ ਨੂੰ ਪਹਿਲਾਂ ਤਾਂ ਇਹ ਸੋਚਦੇ ਹੋਣਗੇ ਲੋਕ ਵੀ ਜਿਮਨੀ ਚੋਣਾਂ ਜੀ, ਸਿਮਰਨਜੀਤ ਸਿੰਘ ਮਾਨ ਨੂੰ ਕਦੇ ਨਹੀਂ ਜਿਤਾਇਆ, ਇੱਕ ਤਰਸ ਦੇ ਆਧਾਰ ਤੇ ਵੀ ਵੋਟ ਪਾਉਣ ਦੀਆਂ ਚਰਚਾਵਾਂ ਜੀਆਂ ਹੋ ਰਹੀਆਂ ਤੇ ਗੱਲਬਾਤ ਸਾਹਮਣੇ ਆ ਰਹੀ ਸੀ। ਹੁਣ ਡੇਢ ਸਾਲ ਦਾ ਕਾਰਜਕਾਲ ਉਹਨਾਂ ਦਾ ਪੂਰਾ ਹੋਇਆ, ਹੁਣ ਕੀ ਸੋਚਣਗੇ, ਮਾਈਂਡ 'ਚ ਕੀ ਵੱਜਣੀ ਆ, ਕਿਹੜੀ ਗੱਲ ਵੱਜਣੀ ਆ?
ਰਾਜਨੀਤੀ ਦੇ ਵਿੱਚ ਮਾਝਾ ਸਾਹਿਬ ਕਦੇ ਵੀ ਤਰਸ ਨਹੀਂ ਮਾਇਨੇ ਰੱਖਦਾ ਹੈਗਾ। ਜਿਹੜੇ ਤੁਸੀਂ ਗੱਲ ਕੀਤੀ ਹੈ ਵੀ ਕਿਉਂ ਲੋਕ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਉਣਗੇ ਜੀ, ਉਹਦਾ ਵੱਡਾ ਕਾਰਨ ਇਹ ਹੈ ਜੀ, ਪਿਛਲੇ ਸਮੇਂ ਦੇ ਦੌਰਾਨ ਇਸ ਬਦਲਾਅ ਵਾਲੀ ਸਰਕਾਰ ਨੇ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਵੀ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ। ਕੀ ਨਸ਼ਾ ਅੱਜ ਖਤਮ ਹੋਇਆ ਜੀ? ਨਸ਼ਾ ਖਤਮ ਕਰਨ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਨੇ ਇੱਕ ਮੁਹਿੰਮ ਚਲਾਈ ਵੀ ਅੰਮ੍ਰਿਤ ਦੇ ਧਾਰਨੀ ਬਣੋ, ਬਾਣੇ ਦੇ ਧਾਰਨੀ ਬਣੋ, ਬਾਣੀ ਦੇ ਧਾਰਨੀ ਬਣੋ। ਉਹਨਾਂ ਨੇ ਇੱਕ ਮੁਹਿੰਮ ਚਲਾਈ, ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਉਪਰਾਲਾ ਕੀਤਾ, ਪਰ ਉਸ ਸਿੱਖੀ ਦੇ ਨਾਲ ਜੋੜਨ ਦੇ ਉਪਰਾਲੇ ਤੋਂ ਭਗਵੰਤ ਮਾਨ ਇੰਨਾ ਕੁ ਡਰ ਗਿਆ ਵੀ ਉਹਨੂੰ ਸੈਂਟਰ ਦੇ ਨਾਲ ਰਲ ਕੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਐਨ ਐਸ ਏ ਲਾਉਣਾ ਪਿਆ, ਜਿਹਨੂੰ ਕਿ ਅੱਜ ਸਾਡੇ ਪੰਜਾਬ ਦਾ ਬੱਚਾ ਬੱਚਾ ਚੰਗੀ ਤਰ੍ਹਾਂ ਸਮਝਦਾ ਹੈਗਾ ਵੀ ਭਗਵੰਤ ਮਾਨ ਅੱਜ ਕਿਹਦਾ ਹੱਥ ਠੋਕਾ ਬਣਿਆ ਹੋਇਆ ਹੈਗਾ। ਇਸ ਕਰਕੇ ਜਿਹੜੇ ਸਾਡੇ ਪੰਜਾਬ ਦੇ ਲੋਕ ਨੇਗੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਜਿਹੜਾ ਗਿਆਨ ਹੋ ਗਿਆ ਵੀ ਪੰਥ ਪ੍ਰਸਤ ਕੌਣ ਆ ਤੇ ਪੰਥ ਦਾ ਗੱਦਾਰ ਕੌਣ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਪੰਥ ਪ੍ਰਸਤ ਸ਼ਖਸੀਅਤ ਹੈ ਔਰ ਸਾਡੇ ਪੰਜਾਬ ਦੇ ਜਿਹੜੇ ਲੋਕ ਨੇਗੇ, ਆਪਣੇ ਪਿੰਡਾਂ ਦੇ ਜਿਹੜੇ ਲੋਕ ਨੇ, ਉਹ ਇਸ ਚੀਜ਼ ਤੋਂ ਦੁਖੀ ਨੇ ਵੀ ਸਾਡੇ ਅੱਜ ਜਿਹੜਾ ਚਿੱਟੇ ਦਾ ਨਸ਼ਾ ਹੈਗਾ ਉਹ ਹਰ ਇੱਕ ਘਰ ਦੀ ਦਹਿਲੀਜ਼ ਤੇ ਪਹੁੰਚਿਆ ਹੋਇਆ ਹੈਗਾ। ਕਿਤੋਂ ਮੁੱਲ ਲੈ ਲੈ ਕੇ ਆਉਣ ਦੀ ਲੋੜ ਨਹੀਂ ਪੈਂਦੀ, ਤੁਹਾਨੂੰ ਘਰੇ ਹੋਮ ਡਿਲੀਵਰੀ ਮਿਲਦੀ ਹੈਗੀ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਸ ਜਿਹੜੀ ਹੋਮ ਡਿਲੀਵਰੀ ਦੀ ਚੇਨ ਨੂੰ ਤੋੜਨ ਦੇ ਵਿੱਚ ਆਪਣਾ ਇੱਕ ਰੋਲ ਅਦਾ ਕਰ ਰਿਹਾ ਸੀਗਾ, ਜਿਹ ਤੋਂ ਇਹ ਸਰਕਾਰ ਡਰੀ ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹ ਐਨ ਐਸ ਏ ਲਾਇਆ, ਉਹਨਾਂ ਨੂੰ ਡਿਬਰੀਗੜ੍ਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਸ ਤੋਂ ਕਿ ਸਾਡੇ ਪੰਜਾਬ ਦੇ ਲੋਕ ਬਖੂਬੀ ਜਾਣੂ ਨੇ ਔਰ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਪਾਰਟੀਆਂ ਨਾਲੋਂ ਆਪਣੇ ਬੱਚੇ, ਆਪਣੇ ਲੋਕ ਜ਼ਿਆਦਾ ਪਿਆਰੇ ਨੇ। ਇਸ ਕਰਕੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪੰਥ ਦਰਦੀ, ਪੰਜਾਬ ਦਰਦੀ ਹੋਣ ਕਰਕੇ ਸੰਗਰੂਰ ਸੀਟ ਤੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾਉਣਗੇ ਜੀ।
ਬਿਲਕੁਲ। ਕਾਂਗਰਸ ਪਾਰਟੀ ਵੱਲੋਂ ਸੁਖਪਾਲ ਸਿੰਘ ਖਹਿਰਾ ਆਏ ਨੇ, ਉਹ ਵੀ ਕਹਿ ਰਹੇ ਸੀ ਕਿ ਸੀਐਮ ਦੇ ਗੜ੍ਹ 'ਚ ਜਾਵਾਂਗੇ, ਉੱਥੇ ਅਸੀਂ ਸਵਾਲ ਪੁੱਛਾਂਗੇ, ਵੱਡੇ ਵੱਡੇ ਸਵਾਲ ਨੇ ਜਿਹੜੇ ਸਰਕਾਰ ਨੂੰ, ਵੀ ਕਰਜ਼ੇ ਦਾ ਭਾਰ ਲਾ ਲਓ, ਹੋਰ ਲਾ ਲਓ, ਜਿੰਨੇ ਵੀ ਮੁੱਦਿਆਂ ਨੇ ਕਿ ਉਹ ਮੁੱਦਿਆਂ ਤੇ ਅਸੀਂ ਚੋਣ ਲੜਾਂਗੇ। ਕੀ ਆਮ ਆਦਮੀ ਪਾਰਟੀ ਨੂੰ ਕਰ ਦਿੱਤਾ ਜਾਂ ਨਹੀਂ ਕਰਤਾ? ਤੁਸੀਂ ਸੁਖਪਾਲ ਸਿੰਘ ਖਹਿਰਾ ਨੂੰ ਕਿਵੇਂ ਦੇਖਦੇ ਹੋ? ਕਿਹਨਾਂ ਦੀ ਵੋਟ ਤੋੜਨਗੇ ਇਹ? ਸਿਮਰਨਜੀਤ ਸਿੰਘ ਮਾਨ ਦੀ ਵੋਟ ਤੋੜਨਗੇ ਜਾਂ ਕਿਹੜੀ ਪਾਰਟੀ ਦੀ ਵੋਟ ਤੋੜ ਸਕਦੇ?
ਸੁਖਪਾਲ ਸਿੰਘ ਖਹਿਰਾ ਨੂੰ ਮੇਰਾ ਸਵਾਲ ਹੈ ਜੀ ਤੁਹਾਡੀ ਮਾਧਿਅਮ ਦੇ ਜ਼ਰੀਏ ਵੀ ਸੁਖਪਾਲ ਸਿੰਘ ਖਹਿਰਾ ਨੂੰ ਲੋਕ ਸਭਾ ਚੋਣ ਲੜਨ ਦੀ ਕੀ ਜ਼ਰੂਰਤ ਪੈ ਗਈ ਸੀ, ਜਦ ਕਿ ਜੇ ਉਹਨਾਂ ਨੇ ਪੰਜਾਬ ਦੀ ਲੜਾਈ ਲੜਨੀ ਆ ਤਾਂ ਉਹਨਾਂ ਨੂੰ ਭੁਲੱਥ ਦੇ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਭੇਜਿਆ ਹੋਇਆ। ਮੈਨੂੰ ਇਹ ਲੱਗਦਾ ਹੈਗਾ ਵੀ ਇੱਥੇ ਸੰਗਰੂਰ ਦੇ ਵਿੱਚ ਆਉਣ ਨਾਲੋਂ ਉਹ ਵਿਧਾਨ ਸਭਾ ਦੇ ਵਿੱਚ ਭਗਵੰਤ ਮਾਨ ਨੂੰ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਸਵਾਲ ਕਰ ਸਕਦਾ ਪੰਜਾਬ ਦੇ। ਇਸ ਕਰਕੇ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਹੈਗਾ ਗਾ ਇੱਥੇ ਪਲਾਂਟਡ ਕਰਕੇ ਹੀ ਲਿਆਂਦਾ ਗਿਆ ਹੈਗਾ। ਵੀ ਜਿਹੜਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਅਲਾਈਅੰਸ ਹੈਗਾ, ਉਹ ਆਪਾਂ ਨੂੰ ਪਤਾ ਹੈ ਜੀ। ਇੱਥੇ ਇੱਕ ਦਿਖਾਵਾ ਹੈਗਾ ਵੀ ਪੰਜਾਬ ਦੇ ਵਿੱਚ ਇਹਨਾਂ ਦਾ ਅਲਾਈਅੰਸ ਨਹੀਂ ਹੈਗਾ, ਪਰ ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਜਿਹੜਾ ਅਲਾਈਅੰਸ ਹੈਗਾ ਉਹ ਦੇਸ਼ ਲੈਵਲ ਤੇ ਹੈਗਾ ਜੀ। ਇਸ ਕਰਕੇ ਉਹਨਾਂ ਨੇ ਕਿਤੇ ਨਾ ਕਿਤੇ ਇਹ ਦੇਖਿਆ ਵੀ ਸੁਖਪਾਲ ਸਿੰਘ ਖਹਿਰਾ ਹੋ ਸਕਦਾ ਹੈਗਾ ਵੀ ਸਿਮਰਨਜੀਤ ਸਿੰਘ ਮਾਨ ਦੀਆਂ ਵੋਟਾਂ ਤੋੜ ਦੇਵੇ। ਇਸ ਕਰਕੇ ਉਹਨਾਂ ਨੂੰ ਸੰਗਰੂਰ ਦੇ ਵਿੱਚ ਕੱਲੀ ਕਾਂਗਰਸ ਵੱਲੋਂ ਨਹੀਂ, ਆਮ ਆਦਮੀ ਪਾਰਟੀ ਵੱਲੋਂ ਤੇ ਕਾਂਗਰਸ ਵੱਲੋਂ ਸਾਂਝੇ ਤੌਰ ਤੇ ਇੱਥੇ ਲਾਂਚ ਕੀਤਾ ਗਿਆ ਹੈਗਾ।
ਠੀਕ ਹੈ, ਜਾਣੀ ਕਿ ਤੋੜ ਸਿਮਰਨਜੀਤ ਸਿੰਘ ਮਾਨ ਦਾ ਲੱਭ ਰਹੇ ਨੇ, ਇਸ ਤਰੀਕੇ ਨਾਲ ਇਹ ਸੋਚ ਸਾਹਮਣੇ ਆਈ ਹੈ।
ਦੇਖੋ, ਜਿਹੜੀਆਂ ਰਾਜਨੀਤਿਕ ਪਾਰਟੀਆਂ ਹੁੰਦੀਆਂ ਨੇ ਮਾਝਾ ਸਾਹਿਬ, ਉਹਦੇ ਵਿੱਚ ਕੀ ਹੁੰਦਾ ਹੈ ਜੀ, ਉਹਨਾਂ ਨੇ ਕੋਈ ਵੀ ਰਾਜਨੀਤਿਕ ਪਾਰਟੀ ਆ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਦਲ ਬਾਦਲ ਹੈ ਜੀ, ਭਾਵੇਂ ਉਹ ਬੀਜੇਪੀ ਆ, ਉਹਨਾਂ ਨੇ ਇਹ ਦੇਖਣਾ ਹੁੰਦਾਗਾ ਵੀ ਸਾਡਾ ਸਭ ਤੋਂ ਤਾਕਤਵਰ ਜਿਹੜਾ ਗਾ ਵਿਰੋਧੀ ਕੌਣ ਆ। ਅੱਜ ਦੀ ਘੜੀ ਸੰਗਰੂਰ ਲੋਕ ਸਭਾ ਸੀਟ ਦੇ ਉੱਪਰ ਸਾਰੀਆਂ ਪਾਰਟੀਆਂ ਦਾ ਜੇ ਸਭ ਤੋਂ ਵੱਧ ਧੜੱਲੇਦਾਰ ਤਾਕਤਵਰ ਵਿਰੋਧੀ ਹੈ ਜੀ, ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਇਸ ਕਰਕੇ ਸਾਰੀਆਂ ਪਾਰਟੀਆਂ ਦਾ ਹੀ ਜ਼ੋਰ ਲੱਗਿਆ ਹੋਇਆ ਵੀ ਕਿਵੇਂ ਨਾ ਕਿਵੇਂ ਕਰਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਉਹ ਦੱਬਿਆ ਜਾਵੇ।
ਬਿਲਕੁਲ। ਤੇ ਬੀਜੇਪੀ ਦਾ ਕੀ ਲੱਗਦਾ ਤੁਹਾਨੂੰ, ਬੀਜੇਪੀ ਦਾ ਜਿਵੇਂ ਸੰਗਰੂਰ ਸੀਟ ਤੋਂ ਜਦੋਂ ਕੋਈ ਉਮੀਦਵਾਰ ਐਲਾਨਿਆ ਜਾਊਗਾ, ਪਿੰਡਾਂ 'ਚ ਉਸ ਦਾ ਵੀ ਵਿਰੋਧ ਹੋਊਗਾ ਜਥੇਬੰਦੀਆਂ, ਕਿਉਂਕਿ ਜਿਹੜੀਆਂ ਸੰਗਰੂਰ 'ਚ ਜਥੇਬੰਦੀਆਂ ਨੇ ਬਹੁਤ ਧੜੱਲੇਦਾਰ ਤੇ ਵੱਡੀਆਂ ਜਥੇਬੰਦੀਆਂ ਨੇ, ਕਿ ਉਹ ਘੇਰਨਗੀਆਂ ਬੀਜੇਪੀ ਉਮੀਦਵਾਰਾਂ ਨੂੰ?
ਦੇਖੋ ਜੀ, ਉਹ ਤਾਂ ਆਪਾਂ ਹੁਣ ਹਰ ਇੱਕ ਲੋਕ ਸਭਾ ਹਲਕੇ ਦੇ ਉੱਪਰ ਇਹ ਦੇਖ ਰਹੇ ਹਾਂਗੇ। ਹਰ ਰੋਜ਼ ਆਪਾਂ ਸੋਸ਼ਲ ਮੀਡੀਆ ਤੇ ਵੀ, ਟੈਲੀਵਿਜ਼ਨ ਤੇ ਵੀ ਤੇ ਅਖਬਾਰਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂਗੇ ਵੀ ਹਰ ਇੱਕ ਥਾਂ ਤੇ ਬੀਜੇਪੀ ਦੇ ਉਮੀਦਵਾਰਾਂ ਦਾ ਤੇ ਨਾਲ ਨਾਲ ਜਿਹੜਾ ਹੈਗਾ ਜਿਹੜੀ ਪੰਜਾਬ ਦੇ ਵਿੱਚ ਸੱਤਾ ਤੇ ਰਹਿ ਗਈ ਆਮ ਆਦਮੀ ਪਾਰਟੀ, ਉਹਦੇ ਉਮੀਦਵਾਰਾਂ ਦਾ ਵੀ ਜਿਹੜਾ ਹੈਗਾ ਉਹ ਜਲੂਸ ਲੋਕ ਕੱਢ ਰਹੇ ਨੇ। ਭਗਵੰਤ ਮਾਨ ਇੱਕ ਗੱਲ ਕਹਿੰਦਾ ਹੁੰਦਾ ਸੀਗਾ, ਕਹਿੰਦਾ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਉਹ ਗੱਲਾਂ ਅੱਜ ਭਗਵੰਤ ਮਾਨ ਨਾਲ ਵੀ ਹੋਣ ਲੱਗੀਆਂ ਹੋਈਆਂ ਨੇ।
ਠੀਕ ਹੈ, ਯਾਨੀ ਕਿ ਵੇਵ ਜਿਹੜੀਆਂ ਗੱਲਾਂ ਪਹਿਲਾਂ ਸਵਾਲ ਦੂਜਿਆਂ ਨੂੰ ਕਰਦੇ ਸੀ, ਉਹ ਮੌਕੇ ਦੀ ਸਰਕਾਰ ਨੂੰ ਵੀ ਕਰ ਰਹੇ ਨੇ ਉਹ।
ਭਗਵੰਤ ਮਾਨ ਨੇ ਇਹ ਪਿਰਤ ਪਾਈ ਸੀ ਵੀ ਤੁਸੀਂ ਲੀਡਰਾਂ ਨੂੰ ਸਵਾਲ ਕਰਿਆ ਕਰੋ, ਪਰ ਅੱਜ ਉਹੀ ਭਗਵੰਤ ਮਾਨ ਉਹਨਾਂ ਹੀ ਲੋਕਾਂ ਤੋਂ ਡਰਦਾ ਜਿਨ੍ਹਾਂ ਨੂੰ ਉਹਨੇ ਸਿਖਾਇਆ ਸਵਾਲ ਕਰਨਾ, ਉਹਨਾਂ ਲੋਕਾਂ ਤੋਂ ਹੀ ਡਰ ਰਿਹਾ। ਇਸ ਕਰਕੇ ਤੁਸੀਂ ਸੰਗਰੂਰ ਸੀਟ ਦਾ ਐਲਾਨ ਹੋਏ ਨੂੰ ਕਿੰਨਾ ਟਾਈਮ ਹੋ ਗਿਆ? ਡੇਢ ਤੋਂ ਦੋ ਮਹੀਨੇ ਦਾ ਸਮਾਂ ਹੋ ਚੱਲਿਆ ਜੀ। ਪਰ ਕੀ ਅੱਜ ਤੱਕ ਭਗਵੰਤ ਮਾਨ ਦੀ ਇੱਕ ਵੀ ਸਟੇਟਮੈਂਟ ਸੰਗਰੂਰ ਸੀਟ ਵਾਸਤੇ ਆਈ ਹੈ ਜੀ? ਨਹੀਂ ਆਈ ਹੈਗੀ। ਕਿੰਨੀ ਦਫਾ ਇਹ ਡੇਢ ਮਹੀਨੇ ਦੇ ਵਿੱਚ ਜਾਂ ਦੋ ਮਹੀਨਿਆਂ ਦੇ ਵਿੱਚ ਕਿਤੇ ਤੁਹਾਨੂੰ ਲੋਕ ਸਭਾ ਉਮੀਦਵਾਰ ਜਿਹੜਾ ਗੁਰਮੀਤ ਸਿੰਘ ਮੀਤ ਹੇਅਰ ਹੈਗਾ ਕਿਤੇ ਨਜ਼ਰ ਆਇਆ ਹੋਵੇ? ਇਹ ਲੋਕਾਂ ਤੋਂ ਅੱਖਾਂ ਬਚਾਉਂਦੇ ਫਿਰਦੇ ਨੇਗੇ, ਲੋਕਾਂ ਤੋਂ ਲੁਕਦੇ ਫਿਰਦੇ ਨੇ। ਇਹਨਾਂ ਨੂੰ ਪਤਾ ਹੈ ਵੀ ਲੋਕਾਂ ਦੇ ਸਵਾਲ ਨੇ ਜਿਹੜੇ ਉਹ ਜਾਇਜ਼ ਨੇ ਔਰ ਉਹ ਜਾਇਜ਼ ਸਵਾਲਾਂ ਦੇ ਜਿਹੜੇ ਜਵਾਬ ਨੇਗੇ ਉਹ ਸਾਡੇ ਕੋਲ ਹੈ ਨਹੀਂਗੇ।
ਬਿਲਕੁਲ, ਬਾਕੀ ਅਨੁਮਾਨ ਇਹ ਵੀ ਹੋਊਗਾ ਵੀ ਸਾਡੇ ਨੌਂ ਐਮਐਲਏ ਨੌਂ ਹਲਕਿਆਂ ਚੋਂ ਜਿੱਤੇ ਹੋਏ ਸੀ, ਪਰ ਉਹਦਾ ਜਵਾਬ ਤਾਂ ਉਦੋਂ ਜਿਮਨੀ ਚੋਣ 'ਚ ਹੀ ਮਿਲ ਗਿਆ ਸੀ ਕਿ ਅਸੀਂ ਹਰੇਕ ਹਲਕੇ 'ਚੋਂ ਜੇ ਥੋੜ੍ਹੀ ਥੋੜ੍ਹੀ ਵੋਟ ਵੱਧ ਲੈ ਗਏ ਤਾਂ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿੱਤ ਜਾਣਾ।
ਦੇਖੋ ਜੀ, ਗੱਲ ਇਹ ਆ ਮਾਝਾ ਸਾਹਿਬ, ਨੌ ਐਮਐਲਏ ਜਿੱਤ ਗਏ ਜੀ, ਠੀਕ ਹੈ ਜੀ। ਜੇ ਇਹਨਾਂ ਨੂੰ ਆਪਦੇ ਨੌ ਐਮਐਲਏਆਂ ਦੇ ਉੱਪਰ ਇੰਨਾ ਹੀ ਭਰੋਸਾ ਹੁੰਦਾ ਤਾਂ ਇਹਨਾਂ ਨੇ ਸਰਪੰਚੀ ਦੀ ਚੋਣ ਡਿਲੇ ਕਿਉਂ ਕੀਤੀ, ਵਿਧਾਨ ਸੌਰੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਕਿਉਂ ਲੇਟ ਕੀਤੀ, ਬਲਾਕ ਸੰਮਤੀ ਦੀ ਚੋਣ ਲੇਟ ਕਿਉਂ ਕੀਤੀ? ਇਸ ਕਰਕੇ ਦੇਖੋ, ਇਹ ਭੁਲੇਖੇ ਹੁੰਦੇ ਨੇ ਵੀ ਨੌ ਐਮਐਲਏ ਨੇਗੇ, ਐਮਐਲਏ ਦਾ ਲੈਵਲ ਕੁਝ ਹੋਰ ਆ, ਐਮਪੀ ਦਾ ਲੈਵਲ ਕੁਝ ਹੋਰ ਆ। ਇਸ ਕਰਕੇ ਜਿਹੜਾ ਇਹਨਾਂ ਨੂੰ ਇਹ ਲੋਕਾਂ ਦੇ ਕਚਹਿਰੀ ਆ ਜਿਹੜੀ, ਲੋਕ ਵੱਡੇ ਹੁੰਦੇ ਨੇਗੇ, ਲੀਡਰ ਛੋਟੇ ਹੁੰਦੇ ਨੇਗੇ। ਇਸ ਕਰਕੇ ਲੋਕਾਂ ਦੇ ਜਿਹੜੇ ਸਵਾਲ ਨੇਗੇ ਉਹ ਜਾਇਜ਼ ਨੇ। ਅੱਜ ਕਿੱਥੇ ਹੈ ਜੀ ਚਿੱਟੇ ਦਾ ਵਪਾਰ, ਕਿੱਥੇ ਪਹੁੰਚਿਆ ਦੱਸੋ? ਘਟਿਆ ਜਾਂ ਵਧਿਆ ਜੀ? ਅੱਜ ਚਿੱਟੇ ਦਾ ਵਪਾਰ ਵਧਿਆ ਹੈਗਾ। ਅੱਜ ਰਿਸ਼ਵਤਖੋਰੀ, ਜਿਹਨੂੰ ਭਗਵੰਤ ਮਾਨ ਕਹਿੰਦਾ ਸੀ ਅਸੀਂ ਜ਼ੀਰੋ ਟੋਲਰੈਂਸ ਤੇ ਲੈ ਕੇ ਜਾਵਾਂਗੇ ਜੀ, ਦੱਸੋ ਕਿੱਥੇ ਰਿਸ਼ਵਤ ਖਤਮ ਹੋਈ ਹੈ ਜੀ? ਠੀਕ ਹੈ ਜੀ। ਜਿਹੜੀਆਂ ਇਹ ਗੱਲਾਂ ਕਰਦਾ ਹੁੰਦਾ ਸੀਗਾ ਵੀ ਅਸੀਂ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਕਿਹੜੀ ਬੀਬੀ ਨੂੰ ਹਜ਼ਾਰ ਰੁਪਈਆ ਮਿਲਿਆ ਜੀ? ਠੀਕ ਹੈ।
ਪਰ ਬਿਜਲੀ ਬਿਜਲੀ ਮੁਆਫ ਦਾ ਵਾਅਦਾ ਇਹਨਾਂ ਨੇ ਕੀਤਾ, ਉਹੀ ਗੱਲ ਏਜੰਡੇ ਦੀ ਵੀ ਗੱਲ ਕਰ ਰਹੇ ਨੇ ਕਿ ਬਿਜਲੀ ਬਿੱਲ ਮੁਆਫ ਕੀਤੇ ਨੇ ਸਾਰੇ ਪਿੰਡਾਂ ਦੇ ਪਿੰਡਾਂ ਦੇ, ਮਤਲਬ ਹਰ ਇੱਕ ਘਰ ਦਾ ਬਿਜਲੀ ਬਿੱਲ ਮੁਆਫ ਆਉਂਦਾ ਜੀ ਸਰਦੀ 'ਚ ਤਾਂ ਪੂਰਾ, ਵੀ ਇਹ ਅਸੀਂ ਬਹੁਤ ਵੱਡਾ ਕੰਮ ਕੀਤਾ।
ਵੀਰ ਜੀ, ਬਿਜਲੀ ਮਾਫ ਹੋ ਗਈ ਜੀ, ਬਿਜਲੀ ਦਾ ਬਿੱਲ ਮਾਫ ਹੋ ਗਿਆ, ਬਿਲਕੁਲ ਜਾਇਜ਼ ਗੱਲ ਹੈਗੀ, ਕੋਈ ਦੋ ਰਾਇਆਂ ਨਹੀਂ ਹੈਗੀਆਂ। ਪਰ ਤੁਹਾਨੂੰ ਰੁਜ਼ਗਾਰ ਕਿੱਥੇ ਆ? ਜਿਹੜੇ ਭਗਵੰਤ ਮਾਨ ਨੇ ਵਾਅਦੇ ਕੀਤੇ ਸੀ, ਇੰਨੀਆਂ ਤੁਹਾਨੂੰ ਇੱਕ ਸਾਲ ਦੇ ਵਿੱਚ ਸਰਕਾਰੀ ਨੌਕਰੀਆਂ ਦੇਵਾਂਗੇ, ਇੰਨੀਆਂ ਗੈਰ ਸਰਕਾਰੀ ਨੌਕਰੀਆਂ ਦੇਵਾਂਗੇ, ਉਹ ਰੁਜ਼ਗਾਰ ਕਿੱਥੇ ਆ? ਜਿਹੜੀਆਂ ਤਰਤਾਲੀ ਹਜ਼ਾਰ ਨੌਕਰੀਆਂ ਦੀਆਂ ਭਗਵੰਤ ਮਾਨ ਜਾਂ ਉਹਦੇ ਐਮਐਲਏ ਜਾਂ ਉਹਦੇ ਮੰਤਰੀ ਗੱਲਾਂ ਕਰਦੇ ਨੇਗੇ, ਉਹ ਪਿਛਲੀਆਂ ਸਰਕਾਰਾਂ ਦੇ ਦੌਰਾਨ ਜਿਹੜੇ ਐਲਾਨ ਹੋਏ ਹੋਏ ਸੀਗੇ ਜਾਂ ਜਿਹੜੀਆਂ ਉਹਨਾਂ ਦੇ ਟੈਸਟ ਹੋਏ ਸੀਗੇ, ਉਹ ਰਿਜ਼ਲਟ ਪੈਂਡਿੰਗ ਸੀਗੇ, ਉਹ ਰਿਜ਼ਲਟਾਂ ਨੂੰ ਅੱਗੇ ਆ ਕੇ ਉਹਨਾਂ ਨੇ ਓਪਨ ਕਰਕੇ ਉਹੀ ਲੋਕਾਂ ਨੂੰ, ਉਹੀ ਬੱਚਿਆਂ ਨੂੰ, ਸਾਡਿਆਂ ਨੂੰ ਨੌਕਰੀਆਂ ਦੇ ਕੇ ਉਹਨਾਂ ਦੇ ਉੱਪਰ ਟੈਗ ਆਪਣਾ ਲਾਇਆ ਇਹਨਾਂ ਨੇ। ਕਿਸੇ ਨੂੰ ਇਹਨਾਂ ਨੇ ਕੋਈ ਨੌਕਰੀ ਨਹੀਂ ਦਿੱਤੀ ਹੈਗੀ, ਕਿਸੇ ਨੂੰ ਕੋਈ ਇਹਨਾਂ ਨੇ ਗੈਰ ਸਰਕਾਰੀ ਰੁਜ਼ਗਾਰ ਨਹੀਂ ਦਿੱਤਾ ਹੈਗਾ। ਖੋਹੇ ਜ਼ਰੂਰ ਨੇ ਇਹਨਾਂ ਨੇ ਰੁਜ਼ਗਾਰ, ਖੋਹੇ ਜ਼ਰੂਰ ਨੇਗੇ।
ਠੀਕ ਹੈ, ਬਾਕੀ ਕੀ ਲੱਗਦਾ ਹੈਪੀ ਜੀ, ਲਾਸਟ ਸਵਾਲ, ਕਿ ਟੱਕਰ ਕਿਸ ਦੀ ਕਿਸ ਨਾਲ ਰਹਿਣ ਵਾਲੀ ਆ? ਪਹਿਲੇ ਦੋ ਕੈਂਡੀਡੇਟ ਉਮੀਦਵਾਰ ਕਿਹੜੇ ਹੋਣਗੇ ਸੰਗਰੂਰ ਤੋਂ?
ਦੇਖੋ ਜੀ, ਸ਼ੇਰ ਤਾਂ ਸ਼ੇਰ ਹੀ ਹੁੰਦਾ, ਇਸ ਕਰਕੇ ਸ਼ੇਰ ਦਾ ਕੋਈ ਮੁਕਾਬਲਾ ਨਹੀਂ ਹੁੰਦਾ ਹੈਗਾ। ਸੋ ਸਾਡਾ ਪੰਥ ਦਾ ਜਿਹੜਾ ਸ਼ੇਰ ਆ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਆ, ਬੱਬਰ ਸ਼ੇਰ ਆ ਉਹ, ਉਹਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ। ਔਰ ਮੈਂ ਤੁਹਾਨੂੰ ਇਸ ਪ੍ਰਮਾਤਮਾ ਦੇ ਕਿਰਪਾ ਦੇ ਨਾਲ ਇਹ ਗੱਲ ਕਹਿ ਸਕਦਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਇਹਨਾਂ ਸਾਰੀਆਂ ਪਾਰਟੀਆਂ ਨੂੰ ਲਤਾੜਦੇ ਹੋਏ ਵੱਡੀ ਜਿੱਤ ਪ੍ਰਾਪਤ ਕਰਨਗੇ ਔਰ ਇਹ ਵਰਲਡ ਰਿਕਾਰਡ ਹੋਏਗਾ ਜੀ।
ਬਿਲਕੁਲ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸ਼ਹਿਰੀ ਪ੍ਰਧਾਨ ਹਰਭਜਨ ਸਿੰਘ ਹੈਪੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਵਿਚਾਰ ਚਰਚਾ ਕੀਤੀ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਸਿਮਰਨਜੀਤ ਸਿੰਘ ਮਾਨ, ਸੁਖਪਾਲ ਸਿੰਘ ਖਹਿਰਾ ਵੀ ਇਸ ਸੀਟ ਤੇ ਆਏ ਨੇ ਕਿ ਉਹਨਾਂ ਦੀ ਪੂਰੀ ਟੱਕਰ ਰਹਿਣ ਵਾਲੀ ਆ, ਇੱਥੋਂ ਤੱਕ ਚਰਚਾਵਾਂ ਤੇ ਜੱਜਮੈਂਟ ਲਾਈ ਜਾ ਰਹੀ ਆ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.